ਅੰਮ੍ਰਿਤਸਰ ਦੇ ਪਿੰਡ ਘਨੂਪੁਰ ਕਾਲੇ ਰਾਜ ਐਵੀਨਿਊ ਵਿਖੇ ਖਾਲੀ ਪਲਾਟ ਵਿੱਚ ਧਾਰਮਿਕ ਸਮੱਗਰੀ ਮਿਲਣ ਦੀ ਖਬਰ ਮਿਲੀ ਸੀ। ਜਾਣਕਾਰੀ ਦਿੰਦਿਆਂ ਹੋਇਆਂ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਦਿੱਤੀ ਗਈ ਕਿ ਮੁਹੱਲਾ ਨਿਵਾਸੀਆਂ ਵੱਲੋਂ ਇੱਕ ਖਾਲੀ ਪਲਾਟ ਵਿੱਚ ਧਾਰਮਿਕ ਸਮੱਗਰੀ ਪਈ ਹੋਈ ਹੈ। ਮੌਕੇ ਤੇ ਜਾ ਕੇ ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਪੁਲਿਸ ਨੇ ਹੁਣ ਧਾਰਮਿਕ ਸਮੱਗਰੀ ਆਪਣੇ ਕਬਜ਼ੇ ਵਿੱਚ ਲੈ ਲਈ ਹੈ।
ਅੱਜ ਕਰੀਬ ਇੱਕ ਵਜੇ ਕਲੋਨੀ ਚੋਂ ਮੁੰਡਾ ਆਇਆ, ਆਣ ਕੇ ਉਹਨੇ ਦੱਸਿਆ ਵੀ ਨਾਲ ਦੇ ਮੰਦਰ ਦੇ ਨਾਲ ਹੀ ਕੂੜੇ ਦਾ ਢੇਰ ਹੈਗਾ ਪਲਾਟ ਬਾਹਰ-ਬਾਹਰ, ਉੱਥੇ ਬੇਅਦਬੀ ਕੀਤੀ ਆ। ਸ਼੍ਰੀ ਗੁਟਕਾ ਸਾਹਿਬ, ਸ਼੍ਰੀ ਰਹਿਰਾਸ, ਸ਼੍ਰੀ ਹਨੂੰਮਾਨ ਚਾਲੀਸਾ ਜੀ, ਸ਼੍ਰੀ ਗਾਇਤਰੀ ਮੰਤਰ ਦਾ ਚਾਲੀਸਾ ਔਰ ਸ਼੍ਰੀ ਸੰਤੋਸ਼ੀ ਮਾਤਾ ਜੀ ਦੇ ਦੋ ਚਾਲੀਸੇ, ਜਿਹੜੇ ਕਿ ਕੂੜੇ ਦੇ ਢੇਰ ਵਿੱਚ ਕਿਸੇ ਨੇ ਸੁੱਟੇ ਨੇ। ਅਸੀਂ ਜਾ ਕੇ ਮੌਕੇ 'ਤੇ ਗਏ ਹਾਂ, ਜਾ ਕੇ ਵੇਖਿਆ ਆ, ਬੜੀ ਬੇ ਅ- ਅਦਬੀ ਨਾਲ ਉਹਨਾਂ ਨੇ ਰੱਜ ਕੇ ਕੂੜੇ ਦੇ ਢੇਰ ਵਿੱਚ, ਗੰਦ ਦੇ ਵਿੱਚ ਸੁੱਟੇ ਸੀ। ਅਸੀਂ ਉਸ ਉਸੇ ਟਾਈਮ ਜਾ ਕੇ ਚਾਰ ਸ਼੍ਰੀ ਗੁਟਕਾ ਸਾਹਿਬ ਸੀ, ਇੱਕ ਸ਼੍ਰੀ ਰਹਿਰਾਸ ਸੀ, ਇੱਕ ਸ਼੍ਰੀ ਹਨੂੰਮਾਨ ਚਾਲੀਸਾ ਸੀ, ਇੱਕ ਸ਼੍ਰੀ ਗਾਇਤਰੀ ਚਾਲੀਸਾ ਸੀ ਅਤੇ ਦੋ ਸ਼੍ਰੀ ਸੰਤੋਸ਼ੀ ਚਾਲੀਸੇ ਸੀ, ਜਿਹੜਾ ਉਹਨਾਂ ਨੂੰ ਆਪਾਂ ਤੁਰੰਤ ਚੁੱਕ ਕੇ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੂੰ ਬੁਲਾਇਆ ਇੱਥੇ ਮੌਕੇ 'ਤੇ, ਉੱਥੇ ਚੌਂਕੀ ਇੰਚਾਰਜ ਰਜਿੰਦਰ ਸਿੰਘ ਜੀ ਨੂੰ ਆਪਾਂ ਹੈਂਡਓਵਰ ਕਰ ਦਿੱਤਾ। ਨਾਲ ਹੀ ਅਸੀਂ ਕੰਪਲੇਂਟ ਦੇ ਦਿੱਤੀ ਆ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਚੱਲੇ ਹਾਂ ਜੀ ਉੱਥੇ, ਤਫਤੀਸ਼ ਕਰਦੇ ਹਾਂ ਜਾ ਕੇ, ਵੇਖਦੇ ਹਾਂ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਪਤਾ ਲੱਗਾ ਕਿ ਕੀ ਕੀ ਮਿਲਿਆ ਵਾ ਉੱਥੇ?
ਨਹੀਂ, ਉਹ ਅਜੇ ਮੈਂ ਵੇਖਦਾ ਜਾ ਕੇ।
Thank you.